12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ। ਪਾਠ 8, ਚੋਣਵੇਂ ਮੁੱਦਿਆਂ ਤੇ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਇੱਕ ਨਜ਼ਰ। ਭਾਗ 1। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਵਾਕ ਵਿੱਚ ਦਿਓ। ਪ੍ਰਸ਼ਨ ਊੜਾ, ਵਾਤਾਵਰਨ ਕਿਸ ਨੂੰ ਕਹਿੰਦੇ ਹਨ? ਉੱਤਰ, ਸਾਡੇ ਆਲੇ ਦੁਆਲੇ ਦੀਆਂ ਸਾਰੀਆਂ ਜੈਵਿਕ, ਜੀਵਤ ਅਤੇ ਅਜੈਵਿਕ ਨਿਰਜੀਵ ਵਸਤੂਆਂ ਦੇ ਸਮੂਹ ਨੂੰ ਵਾਤਾਵਰਨ ਕਹਿੰਦੇ ਹਨ। ਇਸ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ: ਕੁਦਰਤੀ ਵਾਤਾਵਰਨ, ਸਮਾਜਿਕ ਵਾਤਾਵਰਨ ਅਤੇ ਸੱਭਿਆਚਾਰਕ ਵਾਤਾਵਰਨ। ਪ੍ਰਸ਼ਨ ਆੜਾ, ਪ੍ਰਦੂਸ਼ਣ ਦੀ ਪਰਿਭਾਸ਼ਾ ਦਿਓ। ਉੱਤਰ, ਕੁਦਰਤੀ ਸੋਮਿਆਂ, ਹਵਾ, ਪਾਣੀ, ਮਿੱਟੀ ਵਿੱਚ ਕਿਸੇ ਵੀ ਅਣਚਾਹੇ ਜਾਂ ਹਾਨੀਕਾਰਕ ਪਦਾਰਥ ਦੇ ਮਿਲ ਜਾਣ ਨੂੰ ਪ੍ਰਦੂਸ਼ਣ ਕਹਿੰਦੇ ਹਨ। ਪ੍ਰਸ਼ਨ ਈੜੀ, ਭੌਂ ਪ੍ਰਦੂਸ਼ਣ ਤੋਂ ਤੁਹਾਡਾ ਕੀ ਭਾਵ ਹੈ? ਉੱਤਰ, ਮਿੱਟੀ ਦੀ ਗੁਣਵੱਤਾ ਵਿੱਚ ਗਿਰਾਵਟ ਆਉਣਾ ਜਾਂ ਇਸ ਵਿੱਚ ਜ਼ਹਿਰੀਲੇ ਰਸਾਇਣਾਂ ਅਤੇ ਫਾਲਤੂ ਪਦਾਰਥਾਂ ਦਾ ਮਿਲਣਾ ਭੌਂ ਪ੍ਰਦੂਸ਼ਣ ਅਖਵਾਉਂਦਾ ਹੈ। ਮਿੱਟੀ ਵਿੱਚ ਸ਼ਾਮਲ ਹੋਏ ਕਈ ਜ਼ਹਿਰੀਲੇ ਮਿਸ਼ਰਣ, ਰਸਾਇਣ, ਲੂਣ ਆਦਿ ਪੌਦਿਆਂ ਅਤੇ ਜੀਵ ਜੰਤੂਆਂ ਦੇ ਵਧਣ ਫੁੱਲਣ ਤੇ ਮਾੜਾ ਅਸਰ ਪਾਉਂਦੇ ਹਨ। ਪ੍ਰਸ਼ਨ ਸੱਸਾ, ਯੂਟਰੋਫਿਕੇਸ਼ਨ ਕਿਸ ਨੂੰ ਕਹਿੰਦੇ ਹਨ? ਉੱਤਰ, ਜਲ ਸਰੋਤਾਂ ਵਿੱਚ ਪੋਸ਼ਕ ਤੱਤਾਂ ਜਿਵੇਂ ਨਾਈਟ੍ਰੋਜਨ ਅਤੇ ਫਾਸਫੋਰਸ ਦੀ ਮਾਤਰਾ ਵਧਣ ਕਾਰਨ ਕਾਈ ਐਲਗੀ ਦਾ ਬਹੁਤ ਜ਼ਿਆਦਾ ਵਧਣਾ ਯੂਟਰੋਫਿਕੇਸ਼ਨ ਅਖਵਾਉਂਦਾ ਹੈ। ਇਸ ਪ੍ਰਕਿਰਿਆ ਨਾਲ ਪਾਣੀ ਵਿਚਲੀ ਆਕਸੀਜਨ ਘਟਣ ਕਰਕੇ ਮੱਛੀਆਂ ਤੇ ਪਾਣੀ ਵਿੱਚ ਰਹਿਣ ਵਾਲੇ ਹੋਰ ਜੀਵ ਜੰਤੂ ਮਰ ਜਾਂਦੇ ਹਨ। ਪ੍ਰਸ਼ਨ ਹਾਹਾ, ਜਲ ਪ੍ਰਦੂਸ਼ਣ ਦੇ ਕੋਈ ਦੋ ਬਿੰਦੂ ਸਰੋਤਾਂ, ਪੁਆਇੰਟ ਸੋਰਸਿਸ ਦੇ ਨਾਮ ਦੱਸੋ। ਉੱਤਰ, ਫੈਕਟਰੀਆਂ ਦੀਆਂ ਨਿਕਾਸੀ ਨਾਲੀਆਂ ਅਤੇ ਸ਼ਹਿਰੀ ਸੀਵਰੇਜ ਪਾਈਪਾਂ ਜੋ ਸਾਫ਼ ਪਾਣੀ ਦੇ ਸੋਮਿਆਂ ਵਿੱਚ ਰਲ ਜਾਂਦੇ ਹਨ ਅਤੇ ਜਲ ਪ੍ਰਦੂਸ਼ਣ ਕਰਦੇ ਹਨ, ਜਲ ਪ੍ਰਦੂਸ਼ਣ ਦੇ ਦੋ ਬਿੰਦੂ ਸਰੋਤ ਹਨ। ਪ੍ਰਸ਼ਨ ਕੱਕਾ, ਜਲ ਦਿਵਸ, ਵਾਟਰ ਡੇ ਕਦੋਂ ਮਨਾਇਆ ਜਾਂਦਾ ਹੈ? ਉੱਤਰ, ਵਿਸ਼ਵ ਜਲ ਦਿਵਸ ਹਰ ਸਾਲ 22 ਮਾਰਚ ਨੂੰ ਮਨਾਇਆ ਜਾਂਦਾ ਹੈ। ਪ੍ਰਸ਼ਨ ਖੱਖਾ, ਨਮਾਮੀ ਗੰਗੇ ਮੁਹਿੰਮ ਕੀ ਹੈ? ਉੱਤਰ, ਨਮਾਮੀ ਗੰਗੇ ਗੰਗਾ ਨਦੀ ਨੂੰ ਪ੍ਰਦੂਸ਼ਣ ਮੁਕਤ ਕਰਨ ਅਤੇ ਇਸ ਦੀ ਮੁੜ ਸੁਰਜੀਤੀ ਲਈ ਭਾਰਤ ਸਰਕਾਰ ਦੁਆਰਾ ਚਲਾਈ ਗਈ ਇੱਕ ਰਾਸ਼ਟਰੀ ਮੁਹਿੰਮ ਹੈ। ਪ੍ਰਸ਼ਨ ਗੱਗਾ, ਹਵਾ ਪ੍ਰਦੂਸ਼ਣ ਕੀ ਹੈ? ਉੱਤਰ, ਹਵਾ ਵਿੱਚ ਧੂੰਏਂ, ਧੂੜ ਅਤੇ ਜ਼ਹਿਰੀਲੀਆਂ ਗੈਸਾਂ ਦੇ ਮਿਸ਼ਰਣ ਘੁਲ ਕੇ ਹਵਾ ਨੂੰ ਦੂਸ਼ਿਤ ਕਰ ਦਿੰਦੇ ਹਨ। ਇਸ ਨੂੰ ਹਵਾ ਪ੍ਰਦੂਸ਼ਣ ਕਹਿੰਦੇ ਹਨ, ਜੋ ਮਨੁੱਖਾਂ ਅਤੇ ਹੋਰ ਜੀਵਾਂ ਲਈ ਹਾਨੀਕਾਰਕ ਹੁੰਦੀ ਹੈ। ਪ੍ਰਸ਼ਨ ਘੱਗਾ, ਹਵਾ ਪ੍ਰਦੂਸ਼ਣ ਦੇ ਕੋਈ ਦੋ ਕੁਦਰਤੀ ਸਰੋਤ ਦੱਸੋ। ਕਿਸ ਆਕਾਰ ਦੇ ਧੂੜ ਦੇ ਕਣ ਸਭ ਤੋਂ ਜ਼ਿਆਦਾ ਖਤਰਨਾਕ ਹੁੰਦੇ ਹਨ? ਉੱਤਰ, 1। ਕੁਦਰਤੀ ਸਰੋਤ ਜਿਵੇਂ ਜਵਾਲਾਮੁਖੀ ਦਾ ਫਟਣਾ ਅਤੇ ਜੰਗਲਾਂ ਦੀ ਅੱਗ। 2।
ਮਨੁੱਖ ਦੁਆਰਾ ਪੈਦਾ ਸਰੋਤ ਜਿਵੇਂ ਫੈਕਟਰੀਆਂ ਦਾ ਧੂੰਆਂ, ਕੂੜੇ ਦੇ ਢੇਰ, ਕਿਸੇ ਕਾਰਨ ਲਗਾਈ ਅੱਗ ਅਤੇ ਵਾਹਨਾਂ ਵਿੱਚੋਂ ਨਿਕਲਦਾ ਧੂੰਆਂ। ਸਭ ਤੋਂ ਖਤਰਨਾਕ ਕਣ PM 2.5 micrometre ਕਣ ਹੁੰਦੇ ਹਨ। ਪ੍ਰਸ਼ਨ ਙੰਙਾ, ਧਰਤੀ ਦਿਵਸ ਕਦੋਂ ਮਨਾਇਆ ਜਾਂਦਾ ਹੈ? ਉੱਤਰ, 22 ਅਪ੍ਰੈਲ ਨੂੰ ਧਰਤੀ ਦਿਵਸ ਮਨਾਇਆ ਜਾਂਦਾ ਹੈ। ਪ੍ਰਸ਼ਨ ਚੱਚਾ, ਸਿਆਚਿਨ ਦਾ ਸ਼ਬਦੀ ਅਰਥ ਕੀ ਹੈ? ਉੱਤਰ, ਸਿਆਚਿਨ ਦਾ ਸ਼ਬਦੀ ਅਰਥ ਜੰਗਲੀ ਗੁਲਾਬਾਂ ਦੀ ਬਹੁਤਾਤ, ਅਬੰਡੈਂਸ ਆਫ ਵਾਈਲਡ ਰੋਜ਼ਸ ਹੈ। ਬਾਲਤੀ ਭਾਸ਼ਾ ਵਿੱਚ ਸਿਆ ਦਾ ਅਰਥ ਗੁਲਾਬ ਅਤੇ ਚਿੰਨ ਦਾ ਅਰਥ ਬਹੁਤਾਤ ਹੈ। ਪ੍ਰਸ਼ਨ ਛੱਛਾ, LOAC ਜਾਂ LAC ਤੋਂ ਕੀ ਭਾਵ ਹੈ? ਉੱਤਰ, LOAC ਦਾ ਭਾਵ ਲਾਈਨ ਆਫ ਐਕਚੁਅਲ ਕੰਟਰੋਲ ਹੁੰਦਾ ਹੈ, ਜਿਸ ਦਾ ਅਰਥ ਅਸਲ ਕੰਟਰੋਲ ਰੇਖਾ ਹੈ। ਪ੍ਰਸ਼ਨ ਜੱਜਾ, ਸਿੰਧ ਜਲ ਸੰਧੀ ਵਿੱਚ ਪੂਰਬੀ ਦਰਿਆ ਕਿਹੜੇ ਮੰਨੇ ਗਏ ਹਨ? ਉੱਤਰ, ਇਸ ਸੰਧੀ ਤਹਿਤ ਸਤਲੁਜ, ਬਿਆਸ ਅਤੇ ਰਾਵੀ ਨੂੰ ਪੂਰਬੀ ਦਰਿਆ ਮੰਨਿਆ ਗਿਆ ਹੈ, ਜਿਨ੍ਹਾਂ ਦੇ ਪਾਣੀ ਤੇ ਭਾਰਤ ਦਾ ਪੂਰਾ ਅਧਿਕਾਰ ਹੈ। ਪ੍ਰਸ਼ਨ ਝੱਜਾ, ਪਾਕ ਖਾੜੀ ਵਿੱਚ 14ਵੀਂ ਸਦੀ ਦੌਰਾਨ ਕਿਹੜੇ ਟਾਪੂ ਪ੍ਰਗਟ ਹੋਏ? ਉੱਤਰ, 14ਵੀਂ ਸਦੀ ਦੌਰਾਨ ਸਾਗਰ ਤਲ ਤੇ ਫਟੇ ਜਵਾਲਾਮੁਖੀ ਕਾਰਨ ਕੱਚਾ ਤਿਵ ਤੇ ਰਾਮੇਸ਼ਵਰਮ ਟਾਪੂ ਪ੍ਰਗਟ ਹੋਏ। ਪ੍ਰਸ਼ਨ ਚੰਨਿਆ, ਪਹਾੜੀ ਇਲਾਕਿਆਂ ਵਿੱਚ ਮਿਲਦੇ ਲਾ ਕੀ ਹਨ? ਉੱਤਰ, ਤਿੱਬਤੀ ਅਤੇ ਪਹਾੜੀ ਭਾਸ਼ਾਵਾਂ ਵਿੱਚ ਲਾ ਦਾ ਅਰਥ ਪਹਾੜੀ ਦਰਾ, ਮਾਊਂਟਨ ਪਾਸ, ਭਾਵ ਪਹਾੜੀ ਰਸਤਾ ਹੁੰਦਾ ਹੈ, ਜਿਵੇਂ ਕਿ ਨਾਥੂਲਾ ਜਾਂ ਰੋਹਤਾਂਗਲਾ। ਪ੍ਰਸ਼ਨ ਟੈਕਾ, ਭਾਰਤ ਵਿੱਚ ਹੱਥੀਂ ਕਿਰਤ ਕਰਨ ਦੇ ਸਮਰੱਥ ਲੋਕਾਂ ਦੀ ਗਿਣਤੀ ਕਿੰਨੀ ਕੁ ਹੈ? ਉੱਤਰ, ਭਾਰਤ ਵਿੱਚ 48 ਕਰੋੜ 60 ਲੱਖ ਲੋਕ ਹੱਥੀਂ ਕਿਰਤ ਕਰਨ ਦੇ ਸਮਰੱਥ ਮੰਨੇ ਜਾਂਦੇ ਹਨ। ਪ੍ਰਸ਼ਨ ਠੱਠਾ, ਸੰਸਦ ਵਿੱਚ ਇਸਤਰੀਆਂ ਦੀ ਪ੍ਰਤੀਨਿਧਤਾ ਲਈ ਮੋਹਰੀ ਦੇਸ਼ ਕਿਹੜਾ ਹੈ? ਉੱਤਰ, ਸੰਸਦ ਵਿੱਚ ਇਸਤਰੀਆਂ ਦੀ 64% ਪ੍ਰਤੀਨਿਧਤਾ ਨਾਲ ਰਵਾਂਡਾ ਸੰਸਾਰ ਵਿੱਚ ਪਹਿਲੇ ਸਥਾਨ ਤੇ ਹੈ। ਪ੍ਰਸ਼ਨ ਡੱਡਾ, ਕੌਮਾਂਤਰੀ ਪੱਧਰ ਦਾ ਕਿਹੜਾ ਮੁੱਦਾ ਸਭ ਤੋਂ ਜ਼ਰੂਰੀ ਭੂਗੋਲਿਕ ਅਧਿਐਨ ਮੰਗਦਾ ਹੈ? ਉੱਤਰ, ਗਲੋਬਲ ਵਾਰਮਿੰਗ, ਵਿਸ਼ਵ ਵਿਆਪੀ ਤਾਪਮਾਨ ਵਧਣਾ ਅਤੇ ਜਲਵਾਯੂ ਤਬਦੀਲੀ ਅੱਜ ਦੇ ਸਮੇਂ ਦਾ ਸਭ ਤੋਂ ਜ਼ਰੂਰੀ ਭੂਗੋਲਿਕ ਅਧਿਐਨ ਮੰਗਣ ਵਾਲਾ ਮੁੱਦਾ ਹੈ। ਪ੍ਰਸ਼ਨ ਢੱਡਾ, ਭਾਰਤ ਵਿੱਚ ਕੁੱਲ ਕਿੰਨਾ ਕੁ ਪਸ਼ੂ ਧਨ ਹੈ? ਉੱਤਰ, 20ਵੀਂ ਪਸ਼ੂ ਗਣਨਾ ਅਨੁਸਾਰ ਦੇਸ਼ ਵਿੱਚ ਸੰਸਾਰ ਦਾ 19.1% ਪਸ਼ੂ ਧਨ ਹੈ। ਗਿਣਤੀ ਪੱਖੋਂ ਇਹ 535.78 ਮਿਲੀਅਨ ਦੇ ਕਰੀਬ ਹੈ। ਪ੍ਰਸ਼ਨ ਨਾਣਾ, ਕਿਹੜੇ ਦੋ ਰਸਦਾਰ ਫਲਾਂ ਦੇ ਉਤਪਾਦਨ ਲਈ ਪੰਜਾਬ ਦੇਸ਼ ਵਿੱਚ ਮੋਹਰੀ ਹੈ? ਉੱਤਰ, ਪੰਜਾਬ ਕਿੰਨੂ ਅਤੇ ਮਾਲਟਾ ਦੇ ਉਤਪਾਦਨ ਵਿੱਚ ਦੇਸ਼ ਵਿੱਚ ਮੋਹਰੀ ਰਾਜ ਹੈ। ਭਾਗ ਦੂਸਰਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 4 ਵਾਕਾਂ ਤੱਕ ਦਿਓ। ਪ੍ਰਸ਼ਨ ਊੜਾ, ਜ਼ਮੀਨ ਪ੍ਰਦੂਸ਼ਣ ਦੇ ਕੀ ਕਾਰਨ ਹਨ? ਇਸ ਦਾ ਖੇਤੀਬਾੜੀ ਤੇ ਕੀ ਪ੍ਰਭਾਵ ਪੈਂਦਾ ਹੈ? ਉੱਤਰ, ਜ਼ਮੀਨ ਪ੍ਰਦੂਸ਼ਣ ਦੇ ਮੁੱਖ ਕਾਰਨ ਰਸਾਇਣਕ ਖਾਦਾਂ, ਕੀੜੇਮਾਰ ਦਵਾਈਆਂ ਦੀ ਵੱਧ ਵਰਤੋਂ, ਉਦਯੋਗਿਕ ਕੂੜਾ ਤੇ ਪਲਾਸਟਿਕ ਅਤੇ ਵਧਦਾ ਸ਼ਹਿਰੀਕਰਨ ਹਨ। ਖੇਤੀਬਾੜੀ ਤੇ ਇਸ ਦਾ ਬੁਰਾ ਪ੍ਰਭਾਵ ਪੈਂਦਾ ਹੈ। ਇਸ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ ਅਤੇ ਫਸਲਾਂ ਵਿੱਚ ਜ਼ਹਿਰੀਲੇ ਤੱਤ ਸ਼ਾਮਲ ਹੋ ਜਾਂਦੇ ਹਨ, ਜੋ ਮਨੁੱਖੀ ਸਿਹਤ ਲਈ ਹਾਨੀਕਾਰਕ ਹਨ। ਪ੍ਰਸ਼ਨ ਆੜਾ, 4R ਕੀ ਹਨ? ਉੱਤਰ, ਵਾਤਾਵਰਣ ਨੂੰ ਬਚਾਉਣ ਲਈ 4R ਦਾ ਮਤਲਬ ਹੈ: 1. ਰਿਫਿਊਜ਼, ਮਨਾ ਕਰਨਾ, ਊਰਜਾ ਪੈਦਾ ਕਰਨਾ ਜਾਂ ਪ੍ਰਦੂਸ਼ਣ ਫੈਲਾਉਣ ਵਾਲੀਆਂ ਚੀਜ਼ਾਂ ਤੋਂ ਨਾ ਕਰਨਾ। ਘਰ ਵਿੱਚ ਉਤਨਾ ਸਮਾਨ ਹੀ ਰੱਖਣਾ ਜਿੰਨੇ ਦੀ ਜ਼ਰੂਰਤ ਹੋਵੇ। 2. ਰੀਯੂਜ਼, ਦੁਬਾਰਾ ਵਰਤੋਂ, ਚੀਜ਼ਾਂ ਨੂੰ ਸੁੱਟਣ ਦੀ ਬਜਾਏ ਵਾਰ-ਵਾਰ ਵਰਤਣਾ, ਜਿਵੇਂ ਸਾਫਟ ਡਰਿੰਕਸ ਦੀਆਂ ਬੋਤਲਾਂ ਨੂੰ ਕੱਟ ਕੇ ਪੈਨ ਸਟੈਂਡ ਤਿਆਰ ਕਰਨਾ। 3. ਰੀਸਾਈਕਲ, ਮੁੜ ਉਤਪਾਦਨ, ਘਰ ਵਿੱਚ ਵਰਤਿਆ ਗਿਆ ਫਾਲਤੂ ਸਮਾਨ ਇਕੱਠਾ ਕਰਕੇ ਕਬਾੜੀਏ ਤੱਕ ਪਹੁੰਚਾਉਣਾ ਤਾਂ ਕਿ ਉਸ ਨੂੰ ਪਿਘਲਾ ਕੇ ਦੁਬਾਰਾ ਵਰਤੋਂ ਵਿੱਚ ਲਿਆਂਦਾ ਜਾ ਸਕੇ। 4. ਰਿਡਿਊਸ, ਘੱਟ ਕਰਨਾ, ਘਰ ਵਿੱਚ ਫਾਲਤੂ ਸਮਾਨ ਘਟਾ ਕੇ ਆਪਣੀਆਂ ਲੋੜਾਂ ਨੂੰ ਸੀਮਤ ਰੱਖਣਾ। ਪ੍ਰਸ਼ਨ ਈੜੀ, ਜਲ ਪ੍ਰਦੂਸ਼ਣ ਕੀ ਹੁੰਦਾ ਹੈ? ਵੱਖ-ਵੱਖ ਤਰ੍ਹਾਂ ਦੇ ਜਲ ਪ੍ਰਦੂਸ਼ਣਾਂ ਦੇ ਨਾਮ ਦੱਸੋ। ਉੱਤਰ, ਜਦੋਂ ਪਾਣੀ ਵਿੱਚ ਹਾਨੀਕਾਰਕ ਰਸਾਇਣ, ਕੂੜਾ ਜਾਂ ਗੰਦਗੀ ਮਿਲ ਜਾਂਦੀ ਹੈ ਅਤੇ ਇਹ ਵਰਤਣ ਯੋਗ ਨਹੀਂ ਰਹਿੰਦਾ, ਜਿਸ ਨੂੰ ਜਲ ਪ੍ਰਦੂਸ਼ਣ ਕਹਿੰਦੇ ਹਨ। ਇਸ ਦੀਆਂ ਕਿਸਮਾਂ ਵਿੱਚ ਸਤਹੀ ਜਲ ਪ੍ਰਦੂਸ਼ਣ, ਜਿਵੇਂ ਨਦੀਆਂ, ਝੀਲਾਂ ਆਦਿ ਦਾ ਜਲ ਪ੍ਰਦੂਸ਼ਣ, ਭੂਮੀਗਤ ਜਲ ਪ੍ਰਦੂਸ਼ਣ, ਜਿਵੇਂ ਧਰਤੀ ਹੇਠਲੇ ਪਾਣੀ ਦਾ ਪ੍ਰਦੂਸ਼ਣ ਅਤੇ ਸਮੁੰਦਰੀ ਜਲ ਪ੍ਰਦੂਸ਼ਣ ਸ਼ਾਮਲ ਹਨ। ਪ੍ਰਸ਼ਨ ਸੱਸਾ, ਜਲ ਪ੍ਰਦੂਸ਼ਣ ਰੋਕਣ ਦੇ ਕੋਈ ਚਾਰ ਤਰੀਕੇ ਦੱਸੋ। ਉੱਤਰ, 1. ਉਦਯੋਗਿਕ ਗੰਦੇ ਪਾਣੀ ਨੂੰ ਸਾਫ਼ ਕਰਕੇ ਹੀ ਨਦੀਆਂ ਵਿੱਚ ਪਾਉਣਾ ਚਾਹੀਦਾ ਹੈ। 2. ਖੇਤੀਬਾੜੀ ਵਿੱਚ ਰਸਾਇਣਕ ਖਾਦਾਂ ਦੀ ਥਾਂ ਜੈਵਿਕ ਖਾਦਾਂ ਦੀ ਵਰਤੋਂ ਕਰਨੀ। 3. ਨਦੀਆਂ ਅਤੇ ਨਹਿਰਾਂ ਵਿੱਚ ਕੂੜਾ ਕਰਕਟ ਨਹੀਂ ਸੁੱਟਣਾ ਚਾਹੀਦਾ। 4. ਸੀਵਰੇਜ ਦੇ ਪਾਣੀ ਦੇ ਨਿਕਾਸ ਲਈ ਸਹੀ ਟਰੀਟਮੈਂਟ ਪਲਾਂਟ ਲਗਾਉਣੇ ਚਾਹੀਦੇ ਹਨ। ਪ੍ਰਸ਼ਨ ਹਾਹਾ, ਵਾਯੂ ਪ੍ਰਦੂਸ਼ਣ ਕਰਨ ਵਾਲੇ ਕੋਈ ਚਾਰ ਕਾਰਕਾਂ ਦੇ ਨਾਮ ਦੱਸੋ। ਮਨੁੱਖੀ ਸਿਹਤ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ? ਉੱਤਰ, ਵਾਯੂ ਪ੍ਰਦੂਸ਼ਣ ਦੇ ਚਾਰ ਕਾਰਕਾਂ ਵਿੱਚ ਵਾਹਨਾਂ ਦਾ ਧੂੰਆਂ, ਫੈਕਟਰੀਆਂ ਦੀਆਂ ਚਿਮਨੀਆਂ ਦਾ ਧੂੰਆਂ, ਪਰਾਲੀ ਜਾਂ ਕੂੜਾ ਸਾੜਨਾ ਅਤੇ ਥਰਮਲ ਪਾਵਰ ਪਲਾਂਟ ਸ਼ਾਮਲ ਹਨ। ਮਨੁੱਖੀ ਸਿਹਤ ਤੇ ਇਸ ਦਾ ਗੰਭੀਰ ਪ੍ਰਭਾਵ ਪੈਂਦਾ ਹੈ, ਜਿਸ ਨਾਲ ਸਾਹ ਦੀਆਂ ਬਿਮਾਰੀਆਂ ਜਿਵੇਂ ਦਮਾ, ਅੱਖਾਂ ਵਿੱਚ ਜਲਣ, ਫੇਫੜਿਆਂ ਦਾ ਕੈਂਸਰ ਅਤੇ ਦਿਲ ਦੇ ਰੋਗ ਹੁੰਦੇ ਹਨ। ਪ੍ਰਸ਼ਨ ਕੱਕਾ, ਭਾਰਤ ਨੂੰ ਦਰਪੇਸ਼ ਕੋਈ ਚਾਰ ਔਕੜਾਂ ਦੇ ਨਾਮ ਦੱਸੋ ਜੋ ਭੂਗੋਲਿਕ ਅਧਿਐਨ ਮੰਗਦੀਆਂ ਹਨ। ਉੱਤਰ, 1.
ਜਲ ਸੰਕਟ ਅਤੇ ਪਾਣੀ ਦੀ ਡਿੱਗ ਰਹੀ ਪੱਧਰ। 2. ਵੱਧਦੀ ਆਬਾਦੀ ਕਾਰਨ ਕੁਦਰਤੀ ਸਰੋਤਾਂ ਤੇ ਪੈ ਰਿਹਾ ਦਬਾਅ। 3. ਜਲਵਾਯੂ ਪਰਿਵਰਤਨ ਅਤੇ ਇਸ ਨਾਲ ਆਉਣ ਵਾਲੀਆਂ ਕੁਦਰਤੀ ਆਫਤਾਂ ਜਿਵੇਂ ਹੜ੍ਹ ਅਤੇ ਸੋਕਾ। 4. ਮਿੱਟੀ ਦਾ ਖੋਰ, ਸੋਇਲ ਇਰੋਜ਼ਨ ਅਤੇ ਰੇਗਿਸਤਾਨ ਦਾ ਵਧਣਾ। ਪ੍ਰਸ਼ਨ ਖੱਖਾ, ਆਰਥਿਕ ਪੱਖੋਂ ਅਸੀਂ ਸੰਸਾਰ ਦੇ ਦੇਸ਼ਾਂ ਦੀ ਮੋਟੀ ਜਿਹੀ ਵੰਡ ਕੀ ਕਰਦੇ ਹਾਂ? ਉੱਤਰ, ਆਰਥਿਕ ਪੱਖੋਂ ਸੰਸਾਰ ਦੇ ਦੇਸ਼ਾਂ ਨੂੰ ਮੁੱਖ ਤੌਰ ਤੇ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਜਾਂਦਾ ਹੈ: ਵਿਕਸਿਤ ਦੇਸ਼, ਵਿਕਾਸਸ਼ੀਲ ਦੇਸ਼ ਅਤੇ ਪਛੜੇ ਹੋਏ ਦੇਸ਼। ਵਿਕਸਿਤ ਦੇਸ਼ਾਂ ਦੀ ਆਮਦਨ ਅਤੇ ਤਕਨੀਕ ਉੱਚ ਪੱਧਰ ਦੀ ਹੁੰਦੀ ਹੈ, ਜਦਕਿ ਵਿਕਾਸਸ਼ੀਲ ਦੇਸ਼ ਜਿਵੇਂ ਭਾਰਤ ਤਰੱਕੀ ਦੀ ਰਾਹ ਤੇ ਅੱਗੇ ਵਧ ਰਹੇ ਹਨ। ਪ੍ਰਸ਼ਨ ਗੱਗਾ, ਸਿੰਧ ਜਲ ਸੰਧੀ ਅਨੁਸਾਰ ਪੱਛਮੀ ਦਰਿਆਵਾਂ ਦਾ ਜਲ ਕਿਹੜੇ ਕਾਰਜਾਂ ਲਈ ਭਾਰਤ ਵਰਤ ਸਕਦਾ ਹੈ? ਉੱਤਰ, 1960 ਦੀ ਸਿੰਧ ਜਲ ਸੰਧੀ ਅਨੁਸਾਰ ਭਾਰਤ ਪੱਛਮੀ ਦਰਿਆਵਾਂ ਸਿੰਧ, ਜੇਹਲਮ, ਚਨਾਬ ਦੇ ਪਾਣੀ ਦੀ ਵਰਤੋਂ ਘਰੇਲੂ ਕੰਮਾਂ, ਖੇਤੀਬਾੜੀ ਦੀ ਸਿੰਚਾਈ ਅਤੇ ਬਿਜਲੀ ਪੈਦਾ ਕਰਨ ਲਈ ਕਰ ਸਕਦਾ ਹੈ। ਹਾਲਾਂਕਿ ਭਾਰਤ ਇਹਨਾਂ ਦਰਿਆਵਾਂ ਦੇ ਪਾਣੀ ਨੂੰ ਵੱਡੀ ਮਾਤਰਾ ਵਿੱਚ ਜਮ੍ਹਾਂ ਨਹੀਂ ਕਰ ਸਕਦਾ। ਇਹ ਵਰਤੋਂ ਗੈਰ ਖਪਤਕਾਰੀ, ਨਾਨ ਕੰਸੰਪਟਿਵ ਨਿਯਮਾਂ ਅਧੀਨ ਆਉਂਦੀ ਹੈ। ਪ੍ਰਸ਼ਨ ਘੱਗਾ, ਭੂਗੋਲਿਕ ਸਿਰਮੌਰਤਾ ਪੱਖੋਂ ਅਧਿਐਨ ਦੀਆਂ ਕੋਈ ਚਾਰ ਸ਼ਾਖਾਵਾਂ ਦੇ ਨਾਮ ਦੱਸੋ। ਉੱਤਰ, ਭੂਗੋਲਿਕ ਅਧਿਐਨ ਦੀਆਂ ਚਾਰ ਮੁੱਖ ਸ਼ਾਖਾਵਾਂ ਹਨ। 1. ਭੌਤਿਕ ਭੂਗੋਲ। 2. ਮਨੁੱਖੀ ਭੂਗੋਲ। 3. ਜੀਵ ਭੂਗੋਲ। 4. ਸੱਭਿਆਚਾਰਕ ਭੂਗੋਲ। ਪ੍ਰਸ਼ਨ ਗੰਗਾ, ਸਮੁੰਦਰ ਤਲ ਤੋਂ ਉੱਚਾ ਜਾਣ ਨਾਲ ਕੀ ਬਿਮਾਰੀ ਹੁੰਦੀ ਹੈ ਤੇ ਇਸ ਤੋਂ ਕਿਵੇਂ ਬਚਿਆ ਜਾਂਦਾ ਹੈ? ਉੱਤਰ, ਸਮੁੰਦਰ ਤਲ ਤੋਂ ਬਹੁਤ ਉੱਚਾ ਜਾਣ ਨਾਲ ਮਾਊਂਟੇਨ ਸਿਕਨੈਸ ਨਾਂ ਦੀ ਬਿਮਾਰੀ ਹੁੰਦੀ ਹੈ, ਜਿਸ ਵਿੱਚ ਆਕਸੀਜਨ ਦੀ ਕਮੀ ਕਾਰਨ ਸਾਹ ਚੜ੍ਹਨਾ, ਜੀਅ ਕੱਚਾ ਹੋਣਾ ਅਤੇ ਸਿਰ ਦਰਦ ਹੁੰਦਾ ਹੈ। ਇਸ ਤੋਂ ਬਚਣ ਲਈ ਸਰੀਰ ਨੂੰ ਹੌਲੀ-ਹੌਲੀ ਵਾਤਾਵਰਨ ਅਨੁਸਾਰ ਢਾਲਣਾ ਚਾਹੀਦਾ ਹੈ। ਇਸ ਦੌਰਾਨ ਜ਼ਿਆਦਾ ਪਾਣੀ ਪੀਣਾ ਅਤੇ ਲੋੜ ਪੈਣ ਤੇ ਆਕਸੀਜਨ ਸਿਲੰਡਰ ਦੀ ਵਰਤੋਂ ਕਰਨੀ ਚਾਹੀਦੀ ਹੈ।